ਜਿੰਨਾ ਚਿਰ ਇਹ ਰੱਦ ਨਹੀਂ ਹੁੰਦਾ, ਉਨਾ ਚਿਰ ਆਪਣਾ ਕੋਈ ਵੀ ਬੰਦਾ, ਆਪਣੀ ਕੋਈ ਜਥੇਬੰਦੀ ਪੰਜਾਬ ਵਾਪਸ ਨਹੀਂ ਆਊਗੀ ਦਿੱਲੀਓਂ। ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਨਾ ਅੱਤਵਾਦੀ ਹੈ, ਨਾ ਵੱਖਵਾਦੀ ਹੈ, ਇਹ ਕਿਸਾਨ ਹੈ। ਹੁਣ ਉਹ ਕਹਿੰਦੇ ਆ ਕਿ ਇਹ ਅਸਲੀ ਕਿਸਾਨ ਹੈ।
ਜੋ ਵੀ ਆਪਾਂ ਮੰਤਰੀ ਚੁਣਦੇ ਹਾਂ, ਜੋ ਵੀ ਆਪਾਂ ਮੁੱਖ ਮੰਤਰੀ ਚੁਣਦੇ ਹਾਂ ਜਾਂ MLA, MP ਆਪਣਾ ਜੋ ਵੀ ਚੁਣਦੇ ਆ, ਉਹ ਵਿਆਹਿਆ ਬੰਦਾ ਹੋਣਾ ਚਾਹੀਦਾ। ਤੇ ਇਹ ਤਾਂ ਹੁਣ ਹੈ ਹੀ ਛੜਾ ਮਲੰਗ, ਇਹਨੂੰ ਤਾਂ ਘਰੇ ਕੋਈ ਟੋਕਣ ਵਾਲਾ ਹੈ ਹੀ ਨਹੀਂ ਵੀ ਤੂੰ ਕੀ ਕਰੀ ਜਾਂਦਾ, ਕੀ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ ਜੀ। ਜੋ 30 ਜਨਵਰੀ ਨੂੰ ਕਿਸਾਨਾਂ ਤੇ ਸਰਕਾਰ ਵਿਚਾਲੇ ਮੀਟਿੰਗ ਹੋਈ, ਉਸ ਦੇ ਵਿੱਚ ਕੋਈ ਖਾਸ ਨਤੀਜਾ ਨਹੀਂ ਨਿਕਲਿਆ, ਕਿਉਂਕਿ ਜਿਹੜੇ ਖੇਤੀ ਬਿੱਲ ਨੇ ਉਹ ਹਾਲੇ ਤੱਕ ਜਿਹੜੇ ਸਰਕਾਰ ਨੇ ਰੱਦ ਨਹੀਂ ਕੀਤੇ ਨੇ। ਸੋ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਇਹ ਸੰਘਰਸ਼ ਹੈ, ਇਹ ਪਿੰਡਾਂ ਦੇ ਵਿੱਚ ਹੋਰ ਤੇਜ਼ ਹੋ ਗਿਆ। ਜਿਵੇਂ ਕਿ ਦਿੱਲੀ ਦੇ ਵਿੱਚ ਤਾਂ ਕਿਸਾਨ ਬੈਠੇ ਹੋਏ ਨੇ, ਉੱਥੇ ਤਾਂ ਲਗਾਤਾਰ ਇਕੱਠ ਵੱਧਦਾ ਜਾ ਰਿਹਾ ਹੈ। ਸੋ ਇਸੇ ਤਹਿਤ ਜਿਹੜੇ ਪਿੱਛੇ ਜਿਹੜੇ ਵਰਕਰ ਰਹਿੰਦੇ ਨੇ ਕਿਸਾਨ ਯੂਨੀਅਨ ਦੇ ਪਿੰਡਾਂ ਦੇ ਵਿੱਚ, ਉਹਨਾਂ ਨੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਝੰਡੇ ਲਾਉਣੇ ਸ਼ੁਰੂ ਕਰ ਦਿੱਤੇ ਨੇ। ਕਿਸਾਨ ਯੂਨੀਅਨ ਦੇ ਜਿਹੜੇ ਝੰਡੇ ਆ, ਕਿਸਾਨ ਯੂਨੀਅਨ ਦਾ ਬੈਚ ਆ ਜਿਹੜਾ ਹਰ ਘਰ ਦੇ ਉੱਪਰ ਲਗਾਇਆ ਜਾ ਰਿਹਾ। ਸੋ ਇਸੇ ਦੇ ਤਹਿਤ ਪਿੰਡ ਮਧੀਰ ਦੇ ਵਿੱਚ ਵੀ ਇਹ ਸ਼ੁਰੂਆਤ ਕੀਤੀ ਗਈ ਔਰ ਘਰ ਘਰ ਦੇ ਵਿੱਚ ਝੰਡੇ ਲਗਾਏ ਗਏ ਨੇ। ਆਓ ਦੇਖਦੇ ਹਾਂ ਅਮਰਜੀਤ ਸਿੰਘ ਦੀ ਇਹ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਮਧੀਰ ਨਗਰ ਦੇ ਵਿੱਚ ਕਿਸਾਨਾਂ ਦੁਆਰਾ ਝੰਡੇ ਲਗਾਏ ਗਏ ਨੇ ਹਰ ਘਰ ਦੇ ਉੱਤੇ, ਤੇ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਉਹਨਾਂ ਦੇ ਸਵਾਲ ਜਵਾਬ ਤੇ ਉਹਨਾਂ ਦੀ ਰਾਏ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜੇ ਅੱਜ ਝੰਡੇ ਪਿੰਡ 'ਚ ਲਗਾਏ ਗਏ ਘਰ ਘਰ ਜਾ ਕੇ, ਤੇ ਉਹਨਾਂ ਬਾਰੇ ਤੁਸੀਂ ਕੀ ਦੱਸਣਾ ਚਾਹੁੰਦੇ ਹੋ?
ਇਹਨਾਂ ਬਾਰੇ ਅਸੀਂ ਦੱਸਣਾ ਇਹੀ ਚਾਹੁੰਦੇ ਹਾਂ, ਜਿਹੜੇ ਇਹ ਝੰਡੇ ਆ ਇਹ ਕਿਸੇ ਪਾਰਟੀ ਦਾ ਝੰਡਾ ਨਹੀਂ ਗਾ, ਇਹ ਭਾਰਤੀ ਕਿਸਾਨ ਯੂਨੀਅਨ ਸਾਂਝਾ ਮੋਰਚਾ ਦਾ ਝੰਡਾ ਹੈ, ਜੋ ਆਪਣਾ ਸੰਘਰਸ਼ ਤੁਹਾਨੂੰ ਪਤਾ ਹੈ ਦਿੱਲੀ ਚੱਲ ਹੀ ਰਿਹਾ। ਅਤੇ ਇਹ ਸੰਘਰਸ਼ ਜਦੋਂ ਦਿੱਲੀ ਚੱਲ ਰਿਹਾ ਨਾ, ਪਿੰਡਾਂ ਦੇ ਵਿੱਚ ਥੋੜ੍ਹੀ ਐਕਟਿਵ ਲੋਕਾਂ ਨੂੰ ਕਰਨ ਵਾਸਤੇ, ਲੋਕਾਂ ਠੰਡਾ ਮਾਹੌਲ ਹੋ ਜਾਂਦਾ ਪਿੰਡਾਂ ਦੇ ਵਿੱਚ, ਸੰਘਰਸ਼ ਲੰਮੇ ਹੋ ਜਾਂਦੇ ਆ, ਤਾਂ ਉਹਨੂੰ ਐਕਟਿਵ ਰੱਖਣ ਵਾਸਤੇ ਅਸੀਂ ਅੱਜ ਘਰ ਘਰ ਦੇ ਵਿੱਚ ਝੰਡਾ, ਬੈਚ ਅਤੇ ਲੋਗੋ ਵੀ ਦਿੱਤੇ ਗਏ ਹੈ, ਤਾਂ ਕਿ ਸੰਘਰਸ਼ ਨੂੰ ਅਸੀਂ ਉਹ ਉਬਾਲ ਲਿਆ ਸਕੀਏ ਅਤੇ ਲੋਕਾਂ 'ਚ ਅਸੀਂ ਜਾਗਰਤੀ ਪੈਦਾ ਕਰ ਸਕੀਏ।
ਜੇ ਦੇਖਿਆ ਜਾਵੇ ਪਹਿਲਾਂ ਨਾਲੋਂ ਹੁਣ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਵਧਿਆ ਆ।
ਬਹੁਤ ਜ਼ਿਆਦਾ। ਅਸੀਂ ਜਿਸ ਤਰ੍ਹਾਂ ਜਿਹੜੇ ਘਰ ਵਿੱਚ ਝੰਡਾ ਲਾਉਂਦੇ ਹਾਂ, ਲੋਕ ਸਾਨੂੰ ਨੰਬਰਦਾਰ ਸਾਹਿਬ ਨਾਮ ਲਿਖਦੇ ਆ ਪਿੰਡ ਦੇ ਵਿੱਚ, ਅਤੇ ਇਹਨਾਂ ਨੂੰ ਆਪਦਾ ਨਾਮ ਐਡ ਕਰਾ ਦਿੰਦੇ ਆ ਵੀ ਸਾਨੂੰ ਐਤਕੀ ਉੱਥੇ ਸੰਘਰਸ਼ ਜਾਣ ਬਾਰੇ ਸਾਡਾ ਨਾਂ ਲਿਖੋ। ਅਤੇ ਇਸ ਤਰ੍ਹਾਂ ਅਸੀਂ ਲੋਕਾਂ ਨੂੰ ਰੋਕ ਰਹੇ ਹਾਂ ਵੀ ਆਪਾਂ ਅਗਲੀ ਡੇਟ ਹੈ, ਆਪਣੀਆਂ ਅਗਲੀਆਂ ਡੇਟਾਂ ਜਿਵੇਂ ਆਉਣੀਆਂ, ਆਪਾਂ ਉਸ ਡੇਟਾਂ 'ਤੇ ਜਾਣਾ। ਯਾਨੀ ਕਿ ਲੋਕਾਂ ਦੇ ਬਹੁਤ ਜ਼ਿਆਦਾ ਉਤਸ਼ਾਹ ਹੈ ਇਹ ਸੰਘਰਸ਼ ਨੂੰ ਲੈ ਕੇ।
ਤੇ ਬਾਕੀ ਜਿਹੜਾ 4 ਤਰੀਕ ਨੂੰ ਲੰਗਰ ਦਾ ਪ੍ਰਬੰਧ ਕਰ ਰਹੇ ਹੋ ਤੁਸੀਂ ਸਾਰੇ ਨਗਰ ਵਾਲੇ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਲੰਗਰ ਦਾ ਪ੍ਰਬੰਧ ਅਸੀਂ ਕੁਛ ਸਾਡੇ NRI ਵੀਰਾਂ ਦਾ ਸਹਿਯੋਗ ਹੋਇਆ, ਕੁਛ ਸਾਡੇ ਸੂਝਵਾਨ ਸੱਜਣ ਸ਼ਰਮਾ ਜੀ ਹੈ, ਇਹਨਾਂ ਦੇ ਨਾਲ ਅਸੀਂ ਰਾਏ ਸਲਾਹ ਕਰੀ ਅਤੇ ਇਹਨਾਂ ਨੇ ਸੁਝਾਅ ਦਿੱਤਾ ਕਿ ਆਪਾਂ ਲੰਗਰ ਲਗਾਇਆ ਜਾਵੇ। ਉੱਥੇ ਅਸੀਂ ਲੰਗਰ ਦਾ ਪ੍ਰਬੰਧ ਕਰਿਆ। ਉਹ ਅਸੀਂ ਹੁਣ ਬਣਾਈ ਹੈ ਪਲੈਨਿੰਗ ਵੀ ਆਪਣਾ 4 ਤਰੀਕ ਨੂੰ ਅਸੀਂ ਜਾਵਾਂਗੇ ਉੱਥੇ, 6 ਨੂੰ ਜਿਹੜੀਆਂ ਰਸਤਾਂ ਪਹੁੰਚਦੀਆਂ ਹੋ ਜਾਣਗੀਆਂ, ਅਤੇ ਜਿੰਨੇ ਸਾਡੇ ਕੋਲ ਫੰਡ ਇਕੱਠੇ ਹੁੰਦੇ ਆ, ਅਸੀਂ ਉਸ ਹਿਸਾਬ ਨਾਲ ਰਸਤਾਂ ਲੈ ਕੇ ਉੱਥੇ ਪਹੁੰਚਾਂਗੇ।
ਤੇ ਤੁਸੀਂ ਸ਼ਰਮਾ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਵਧੀਆ ਜਿਹੜਾ ਲੰਗਰ ਲੱਗ ਰਿਹਾ ਵੀ ਅਖੰਡ ਚਾਹ ਦਾ ਪ੍ਰੋਗਰਾਮ ਹੈ ਜਾਂ ਕੋਈ ਘਿਓ ਦਾ, ਉਹ ਆਪਣੇ ਜੋ ਵੀ ਇੱਥੇ ਕਿਸਾਨ ਯੂਨੀਅਨ ਦੇ ਬੈਠੇ ਆ ਤੋਂ ਮੇਰਾ 36 ਕੁ ਦਿਨ ਹੋ ਗਏ, ਉਹਨਾਂ ਵਾਸਤੇ ਕੋਈ ਪ੍ਰੋਬਲਮ ਆਉਂਦੀ ਉਹਦੇ ਹੱਲ ਵਾਸਤੇ ਅਸੀਂ ਪਿੰਡੋਂ ਭੇਜ ਰਹੇ ਹਾਂ।
ਹਾਂਜੀ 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 ਹਾਂਜੀ। ਨੰਬਰਦਾਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਈ ਮੈਂ ਤਾਂ ਇਹ ਸਹਿਯੋਗ ਹੈ ਸਾਡਾ ਸਾਰਿਆਂ ਦਾ, ਇੱਕੋ ਜੋ ਲੰਗਰ ਰਸਤੇ ਬਣਿਆ ਪ੍ਰਬੰਧ ਸਾਰਿਆਂ ਦੀ ਸਹਿਮਤੀ ਨਾਲ ਬਣਿਆ ਅਤੇ ਉੱਥੇ ਦਿੱਲੀ ਲੈ ਕੇ ਸਮਾਨ ਚੱਲਾਂਗੇ ਸਾਰਾ।
ਤਾਂ ਇਹੀ ਕਹਿਣਾ ਚਾਹੁੰਦੇ ਵੀ ਪਿੰਡ ਦਾ ਪੂਰੇ ਦਾ ਸਾਡਾ ਸਹਿਯੋਗ ਹੈ। ਜਿੰਨੇ ਵੀ ਕਿਸਾਨ ਯੂਨੀਅਨ ਦੇ ਮੈਂਬਰ ਉੱਥੇ ਬੈਠੇ ਸਾਡੇ ਕੋਲੇ, ਸਾਡੇ ਉੱਥੇ ਉਹਨਾਂ ਦਾ ਸਾਡੇ ਪਿੰਡ ਵੱਲੋਂ ਪੂਰਾ ਸਹਿਯੋਗ ਹੈ। ਪਿੰਡ ਸਾਡਾ ਸਾਰਾ ਨਾਲ ਹੈ। ਅੱਜ ਅਸੀਂ ਝੰਡੇ ਲਾਏ ਆ, ਘਰ ਘਰ ਜਾ ਕੇ ਸਾਰੇ ਲੋਕਾਂ ਨੂੰ ਜਾਗਰੂਕ ਕੀਤਾ। ਹਰੇਕ ਘਰ ਦਾ ਇਹੀ ਬੰਦਾ ਕਹਿੰਦਾ ਵੀ ਅਸੀਂ ਵੀ ਜਾਣਾ, ਅਸੀਂ ਵੀ ਜਾਣਾ। ਅਤੇ ਅਸੀਂ ਉਹਨਾਂ ਨੂੰ ਟਾਈਮ ਦਿੱਤਾ ਵੀ ਤੁਸੀਂ 6 ਤਰੀਕ ਤੋਂ ਬਾਅਦ ਜਿਹੜਾ ਵੀ 4 ਤਰੀਕ ਤੋਂ ਜੱਥਾ ਜਾਣਾ, ਉਦੋਂ ਬਾਅਦ ਤੁਹਾਡਾ ਨਾਂ ਲਿਖਾਂਗੇ। ਅਤੇ ਪਿੰਡ ਦਾ ਪੂਰਾ ਸਹਿਯੋਗ ਹੈ ਨਾਲ, ਅਤੇ ਲੰਗਰ ਪਿੰਡ ਸਾਰਾ ਰਸਤਾ ਪਹੁੰਚਾ ਰਿਹਾ, ਹਰ ਘਰ ਘਰ ਜਾ ਕੇ ਜੋ ਵੀ ਸਰਧਾ ਮੁਤਾਬਕ ਜਿੰਨਾ ਵੀ ਆਪਦਾ ਦਾਨ ਕਰ ਰਿਹਾ ਪਿੰਡ ਫਿਰ।
ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੱਲ੍ਹ ਦੀ ਮੀਟਿੰਗ 'ਚ ਦੇਖੋ ਜੀ, ਜਿੰਨੇ ਕੁ ਹੱਲ ਹੋਏ ਆ, ਆਪਾਂ ਮੰਨ ਕੇ ਚੱਲੀਏ 50% ਆਪਣਾ ਹੱਲ ਹੁੰਦਾ, ਪਰ ਜਿਹੜਾ ਆਪਣੇ ਮੇਨ ਪੁਆਇੰਟ ਹੈਗੇ, ਜਿਹੜੇ ਆਪਣੇ ਮੇਨ ਤਿੰਨ ਕਾਨੂੰਨ ਆਪਣੇ 'ਤੇ ਲਾਗੂ ਹੋਏ ਆ, ਆਪਾਂ ਉਹਨਾਂ ਨੂੰ ਕੈਂਸਲ ਕਰਾਏ ਬਿਨਾਂ ਜਾਂ ਉਹਨਾਂ ਨੂੰ ਆਪਾਂ ਬਲੋਕ ਕਰਾਏ ਬਿਨਾਂ ਤਾਂ ਵਾਪਸ ਆਉਣਾ ਨਹੀਂ ਗਾ। ਇਸ ਕਰਕੇ ਜਿੰਨਾ ਜਿੰਨਾ ਟਾਈਮ ਇਹ ਸਰਕਾਰ ਹੈ ਉਹਨਾਂ ਆਪਣਾ ਮੰਨਦੀ ਨਹੀਂ ਗੀ, ਆਪਣੇ ਜਥੇਬੰਦੀਆਂ ਦੇ ਫੈਸਲੇ ਨੂੰ ਮੰਨਦੀ ਨਹੀਂ, ਕਿਸਾਨਾਂ ਦੇ ਜੋ ਫੈਸਲਾ ਕਿ ਉਹਨਾਂ ਨੂੰ ਰੱਦ ਕਰੋ, ਜਿੰਨਾ ਚਿਰ ਇਹ ਰੱਦ ਨਹੀਂ ਹੁੰਦਾ ਉਨਾ ਚਿਰ ਆਪਣਾ ਕੋਈ ਵੀ ਬੰਦਾ, ਆਪਣੀ ਕੋਈ ਜਥੇਬੰਦੀ ਪੰਜਾਬ ਵਾਪਸ ਨਹੀਂ ਆਊਗੀ ਦਿੱਲੀੋਂ।
ਦੇਖਿਆ ਜਾਵੇ ਅੱਗੇ ਨਾਲੋਂ ਕੁਝ ਫਰਕ ਪੈਂਦਾ ਨਜ਼ਰ ਆ ਰਿਹਾ ਤੇ ਸਰਕਾਰ ਥੋੜ੍ਹੀ ਝੁਕੀ ਆ, ਜਿਵੇਂ ਦੇਖਿਆ ਜਾਵੇ ਕੱਲ੍ਹ ਦੋ ਕੁ ਮੰਗਾਂ 'ਤੇ ਉਹਨਾਂ ਨੇ ਅਮਲ ਕੀਤਾ ਹੈ।
ਹਾਂ, ਬਿਲਕੁਲ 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 ਹੈ।
50% ਅਸੀਂ ਜਿੱਤ ਪ੍ਰਾਪਤ ਕੀਤੀ ਹੈ, 50%।
ਜਿਹੜੀ ਸਰਕਾਰ ਆ ਉਹ ਪੂਰੀ ਝੁਕੀ ਹੈ, ਕੋਈ ਇਹ 'ਚ ਸ਼ੱਕ ਨਹੀਂ ਗਾ। ਸਰਕਾਰ ਨੂੰ ਪਤਾ ਲੱਗ ਗਿਆ ਕਿ ਜੋ ਕਿਸਾਨ ਬੈਠਾ, ਇਹ ਪਹਿਲਾਂ ਜੋ ਕਿਸਾਨਾਂ ਨੂੰ ਅੱਤਵਾਦੀ ਜਾਂ ਵੱਖਵਾਦੀ ਕਹਿੰਦੇ ਸੀ, ਅੱਜ ਉਹਨਾਂ ਦੇ ਦਿਲ 'ਚ ਹੈਗੀ ਹੈ ਕਿ ਕੱਲ੍ਹ ਉਹਨਾਂ ਨੇ ਖਾਣਾ ਵੀ ਪੰਗਤ 'ਚ ਵਿੱਚ ਬੈਠ ਕੇ ਖਾਧਾ। ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਨਾ ਅੱਤਵਾਦੀ ਹੈ ਨਾ ਵੱਖਵਾਦੀ ਹੈ, ਇਹ ਕਿਸਾਨ ਹੈ। ਹੁਣ ਉਹ ਕਹਿੰਦੇ ਆ ਕਿ ਇਹ ਅਸਲੀ ਕਿਸਾਨ ਹੈ। ਹਾਲਾਂਕਿ ਆਪਣੇ ਕਿਸਾਨ ਤਾਂ ਅਸਲੀ ਪਹਿਲਾਂ ਹੀ ਸੀਗੇ, ਪਰ ਅੱਜ ਉਹਨਾਂ ਦੀਆਂ ਨਜ਼ਰਾਂ 'ਚ ਅਸਲੀ ਕਿਸਾਨ ਬਣੇ ਹੈ। ਜੋ ਅੱਗੇ ਦੀ ਰਣਨੀਤੀ ਹੈ ਉਹ ਆਪਣੀਆਂ ਜਥੇਬੰਦੀਆਂ ਜਿਵੇਂ ਕਹਿਣਗੀਆਂ ਉਵੇਂ ਚੱਲੂਗਾ, ਪਰ ਸਾਰੇ ਪੰਜਾਬ ਦਾ ਜੋ ਦਰਦ ਹੈ, ਸਾਰੇ ਪੰਜਾਬ ਦੇ ਜਿਵੇਂ ਆਪਣੇ ਲੋਕ ਉੱਥੇ ਬੈਠੇ ਆ, ਉਹ ਵਾਪਸ ਬਿੱਲ ਰੱਦ ਕਰਾਏ ਬਿਨਾਂ ਵਾਪਸ ਨਹੀਂ ਆਉਣਗੇ।
ਇੱਕ ਸਾਰੇ ਬੰਨ੍ਹ ਕੇ ਬੇਨਤੀ ਹੈ ਵੀ ਅੱਗੇ ਵਾਸਤੇ ਜੋ ਵੀ ਆਪਾਂ ਮੰਤਰੀ ਚੁਣਦੇ ਹਾਂ, ਜੋ ਵੀ ਆਪਾਂ ਮੁੱਖ ਮੰਤਰੀ ਚੁਣਦੇ ਹਾਂ ਜਾਂ MLA MP ਆਪਣਾ ਜੋ ਵੀ ਚੁਣਦੇ ਆ, ਉਹ ਵਿਆਹਿਆ ਬੰਦਾ ਹੋਣਾ ਚਾਹੀਦਾ। ਇਹ ਛੜਾ ਮਲੰਗ ਬੰਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਛੜੇ ਬੰਦੇ ਨੂੰ ਉਹਨੂੰ ਪਤਾ ਨਹੀਂ ਹੁੰਦਾ ਘਰ ਦੀਆਂ ਮਜਬੂਰੀਆਂ ਦਾ ਵੀ ਮਜਬੂਰੀਆਂ ਕੀ ਹੈ। ਅਤੇ ਜਿਹੜਾ ਬੰਦਾ ਵਿਆਹਿਆ ਵਰਿਆ ਹੁੰਦਾ, ਉਹਨੂੰ ਘਰ ਦੇ ਜਿਹਦੀ ਜਨਾਨੀ ਹੁੰਦੀ ਹੈ ਉਹ ਉਹਨੂੰ ਦੱਸਦੀ ਹੈ ਵੀ ਤੂੰ ਅੱਜ ਗਲਤ ਬੋਲ ਰਿਹਾ, ਵੀ ਤੂੰ ਆਹ ਕੰਮ ਗਲਤ ਕਰਿਆ, ਤੇਰੇ ਵਾਸਤੇ ਇਹ ਕੰਮ ਠੀਕ ਨਹੀਂ ਗਾ। ਅਤੇ ਇਹ ਤਾਂ ਹੁਣ ਹੈ ਹੀ ਛੜਾ ਮਲੰਗ, ਇਹਨੂੰ ਤਾਂ ਘਰੇ ਕੋਈ ਟੋਕਣ ਵਾਲਾ ਹੈ ਹੀ ਨਹੀਂ ਵੀ ਤੂੰ ਕੀ ਕਰੀ ਜਾਂਦਾ ਕੀ ਨਹੀਂ ਕਰਦਾ। ਇਹਨੇ ਸਾਰੇ ਦੁਨੀਆ ਦੇ ਵਿੱਚ ਬੇਇੱਜ਼ਤੀ ਕਰਵਾ ਕੇ ਰੱਖ ਲਈ ਇਹਨੇ ਮੋਦੀ ਨੇ। ਅਤੇ ਇਹ ਹੁਣ ਅਗਾਂਹ ਵਾਸਤੇ ਸਾਰੇ ਹੱਥ ਬੰਨ੍ਹ ਕੇ ਬੇਨਤੀ ਵੀ ਇਹੋ ਜਿਹੀ ਬੰਦੇ ਨੂੰ ਕਦੇ ਵਾਸਤੇ ਵੋਟ ਨਾ ਪਾਓ। ਤੁਸੀਂ ਜਿਹੜੇ ਪਾਉਣਾ ਤਾਂ ਬੰਦਾ ਸੋਚ ਸਮਝ ਕੇ ਆਪਦਾ ਕੋਈ MP MLA ਜੋ ਬਣਾਉਣਾ ਉਹਨੂੰ ਸੋਚ ਸਮਝ ਕੇ ਬਣਾਇਆ ਕਰੋ। ਧੰਨਵਾਦ।
ਜਿੰਦਾਬਾਦ,
ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ,
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ! ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ! ਮੋਦੀ ਪਾਰਟੀ ਮੁਰਦਾਬਾਦ, ਮੁਰਦਾਬਾਦ! ਮੋਦੀ ਪਾਰਟੀ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ
ਤੁਸੀਂ ਸਾਈਕਲਾਂ ਦੇ ਉੱਪਰ ਝੰਡੇ ਲਾਏ ਆ ਸਾਰੇ, ਤੁਸੀਂ ਬੱਚੇ ਜਿਹੜੇ ਸਾਈਕਲਾਂ ਦੇ ਉੱਪਰ ਪਿੰਡ ਦੇ ਵਿੱਚ ਕੀ ਕਰ ਰਹੇ ਹੋ ਸਾਈਕਲਾਂ ਝੰਡੇ ਲਾ ਕੇ?
ਸਾਡੇ ਵੱਡੇ ਭਰਾ ਕਈ ਟਰਾਲੀਆਂ ਤੇ ਰੈਲੀਆਂ ਕਰ ਰਹੇ ਆ, ਅਸੀਂ ਛੋਟੇ ਆ, ਅਸੀਂ ਸਾਈਕਲਾਂ ਤੇ ਰੈਲੀਆਂ ਤੇ ਪਿੰਡਾਂ ਵਿੱਚ ਲੋਕਾਂ ਨੂੰ ਜਾਗਰੂਕ ਕਰ ਰਹੇ ਆ। ਤੇ ਭਾਰਤੀ ਕਿਸਾਨ ਯੂਨੀਅਨ ਕਾਲੇ ਕਾਨੂੰਨ ਰੱਦ ਕਰੋ!
ਜਿੰਦਾਬਾਦ,
ਭਾਰਤੀ ਕਿਸਾਨ ਯੂਨੀਅਨ ਕਾਲੇ ਕਾਨੂੰਨ ਭਾਰਤੀ ਕਿਸਾਨ ਯੂਨੀਅਨ।
ਜਿੰਦਾਬਾਦ, ਰੱਦ ਕਰੋ। ਹੁਣ ਗੇੜਾ ਵੀ
ਪਾਰਟੀ ਮੁਰਦਾਬਾਦ।
ਸਾਈਕਲ ਹੋਰ ਆ ਰਹੇ ਆ ਜੀ।